ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਅੱਛਾ, ਇੱਕ ਆਪਾਂ ਗੱਲ ਕਰਦੇ ਆਂ ਕਿ ਪੰਜਾਬ ਦੇ ਵਿੱਚ ਵੀ ਬੈਠ ਕੇ ਸੋਚਦੇ ਆਂ ਕਿ ਰਾਜਸਥਾਨ ਦੇ ਵਿੱਚ ਬਾਰਿਸ਼ ਬਹੁਤ ਹੁੰਦੀ ਹੈ, ਪਾਣੀ ਦੀ ਕਮੀ ਨਹੀਂ, ਹਰਿਆਲੀ ਬਹੁਤ ਹੋ ਗਈ ਯਾਰ, ਪੰਜਾਬ 'ਚ ਬਾਰਿਸ਼ਾਂ ਘੱਟ ਹੋਣ ਲੱਗ ਗਈਆਂ। ਪਰ ਇਹਨਾਂ ਗੱਲਾਂ ਪਿੱਛੇ ਬਹੁਤ ਪੁਰਾਣਾ ਹੱਥ ਹੈ ਰਾਜਸਥਾਨ ਦਾ। ਸਭ ਤੋਂ ਵੱਡਾ ਹੱਥ ਹੈ ਇਹਨਾਂ ਦੇ ਪਿੱਛੇ ਬਿਸ਼ਨੋਈ ਧਰਮ ਦਾ, ਜਿਹੜਾ ਅੱਜ ਮੀਂਹ ਪੈਂਦਾ ਹੈ, ਕਿਉਂਕਿ ਉਹਨਾਂ ਨੇ ਪੁਰਾਣੇ ਸਮਿਆਂ ਤੋਂ ਲੈ ਕੇ ਹੁਣ ਤੱਕ ਦਰਖਤਾਂ ਦੀ ਦੇਖਭਾਲ ਕਰਦੇ ਆਉਂਦੇ ਹੈ। ਦਰਖਤ ਕੱਟਣ ਨਹੀਂ ਦਿੰਦੇ। ਹਾਂ। ਤੇ ਸਾਡੇ ਜੇ ਕੋਈ ਕੱਟਦਾ ਨਾਲ ਲੱਗ ਜਾਈਦਾ, ਯਾਰ ਇੱਧਰ ਨੂੰ ਨਾ ਡਿੱਗਿਆ, ਇਹਨੂੰ ਖਿਚਾ ਲਓ।
ਬਿਲਕੁਲ ਸਹੀ ਗੱਲ।
ਛੱਡ ਦਿਓ ਕਰਾਂ ਲੈ ਕੇ ਧੱਕਾ। ਕੁਛ ਰੋਡਾਂ ਨੇ ਕੱਟ ਤੇ, ਕੁਛ ਅਸੀਂ ਕੱਟ ਤੇ। ਠੀਕ ਹੈ, ਤੇ ਲਾਉਣਾ ਕਿਸੇ ਨੇ ਨਹੀਂ। ਕਿਤੇ ਸੋਚਿਆ, ਇਹ ਲੋਕ ਕੀ ਸੋਚਦੇ ਆ, ਜੇ ਇੱਕ ਦਰਖਤ ਖੜ੍ਹਾ ਹੈ ਨਾ ਘਰੇ, ਸਾਰਾ ਟੱਬਰ ਸੋਚਦੇ ਆ ਕਿ ਇਹਦੇ ਨਾਲ ਹੀ ਅਸੀਂ ਜਿਉਂਦੇ ਆਂ। ਜੇ ਇਹ ਮਰ ਗਿਆ, ਸਾਡਾ ਟੱਬਰ ਮਰ ਜੂ। ਇੰਨੀ ਸੇਵਾ ਕਰਦੇ ਆ। ਠੀਕ ਹੈ।
ਸਹੀ ਗੱਲ ਹੈ।
ਆਈਂ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਜੋਧਪੁਰ ਦਾ ਰਾਜਾ ਸੀ, ਰਾਜਾ ਅਭੇ ਸਿੰਘ, ਤੇ ਉਹਨੇ ਆਪਦਾ ਮਹਿਲ ਬਣਾਉਣਾ ਸੀ। ਮਹਿਲ ਦੀ ਉਸਾਰੀ ਸ਼ੁਰੂ ਕਰਨੀ ਸੀ। ਤੇ ਉਹਨੇ ਨਾ ਮਤਲਬ ਕਿ ਜਿਹੜਾ ਆਪਦਾ ਸੈਨਾਪਤੀ ਹੈ, ਉਹਨੂੰ ਜਗ੍ਹਾ ਦੇਖਣ ਵਾਸਤੇ ਭੇਜਿਆ। ਅੱਛਾ। ਜਿੱਥੇ ਭੇਜਿਆ ਉਹ ਸੀ ਪਿੰਡ ਬਿਸ਼ਨੋਈਆਂ ਦਾ। ਉਹਦਾ ਅੱਜ ਵੀ ਨਾਂ ਖੇਜੜੀ ਪਿੰਡ ਪੈਂਦਾ। ਅੱਛਾ। ਤੇ ਆਉਣ ਵਾਲੀ 13 ਤਰੀਕ ਨੂੰ ਬਹੁਤ ਵੱਡਾ ਮੇਲਾ ਲੱਗਣਾ ਹੈ। ਹਰ ਸਾਲ ਮੇਲਾ ਲੱਗਦਾ ਉੱਥੇ। ਅੱਛਾ। ਉਹ ਕਿਉਂ ਲੱਗਦਾ, ਉਹ ਦੱਸਦਾ ਤੁਹਾਨੂੰ। ਤੇ ਰਾਜੇ ਨੇ ਜਦੋਂ ਭੇਜਿਆ ਤੇ ਉਹਨੇ ਆ ਕੇ ਦੱਸਿਆ, ਮਹਾਰਾਜ, ਉਸ ਜਗ੍ਹਾ ਦੇ ਵਿੱਚ ਤਾਂ ਬਹੁਤ ਜੰਡ ਹੈ, ਦਰਖਤ ਬਹੁਤ ਖੜ੍ਹਾ ਹੈ। ਇਹ ਜੰਡ ਨੂੰ ਖੇਜੜੀ ਕਹਿੰਦੇ ਆ ਰਾਜਸਥਾਨ ਦੇ ਵਿੱਚ। ਅੱਛਾ। ਠੀਕ ਹੈ। ਹਾਂ। ਉੱਥੇ ਤਾਂ ਖੇਜੜੀ ਬਹੁਤ ਹੈ। ਹਾਂ। ਫਿਰ ਰਾਜਾ ਅਭੇ ਸਿੰਘ ਸੈਨਾਪਤੀ ਨੂੰ ਭੇਜਦਾ ਹੈ, ਹਾਂ, ਵੀ ਤੂੰ ਸੈਨਾ ਲੈ ਕੇ ਜਾ, ਹਾਂ, ਤੇ ਉਹ ਕਟਵਾ ਦਿਓ। ਹਾਂ। ਕਿੱਡਾ ਕੰਮ ਹੈ। ਹਾਂ। ਉਹ ਕਹਿੰਦੇ ਜੀ ਸੱਤ ਬਚਨ। ਰਾਜਾ ਆਪ ਕਹਿੰਦੇ ਅਹਿਮਦਾਬਾਦ ਚਲਿਆ ਗਿਆ। ਅੱਛਾ। ਕੋਈ ਕੰਮ ਸੀ। ਹਾਂ। ਅਹਿਮਦਾਬਾਦ ਦੇ ਰਾਜੇ ਕੋਲੇ ਚਲਿਆ ਗਿਆ। ਹਾਂ। ਮਗਰੋਂ ਸੈਨਾਪਤੀ ਸੈਨਾ ਲੈ ਕੇ ਉਸ ਖੇਜੜੀ ਪਿੰਡ ਪਹੁੰਚ ਜਾਂਦਾ ਹੈ। ਅੱਛਾ।
ਤੇ ਜਦੋਂ ਉੱਥੇ ਦੀ ਇੱਕ ਮਾਤਾ ਅਮਰਤਾ ਦੇਵੀ ਨਾਂ ਦੀ ਸੀ, ਉਹਨੂੰ ਪਤਾ ਲੱਗਦਾ ਹੈ, ਹਾਂ, ਕਿ ਇਹ ਤਾਂ ਦਰਖਤ ਕੱਟਣ ਆ ਗਏ। ਹਾਂ। ਇੱਕ ਜੰਡ ਉਹਨਾਂ ਦੇ ਆਪਦੀ ਜਗ੍ਹਾ 'ਚ ਹੁੰਦਾ ਹੈ। ਅੱਛਾ। ਜਿੱਥੋਂ ਉਹ ਮੁੱਢ ਤੋਰਦੇ ਆ। ਉਹ ਆ ਕੇ ਰੌਲਾ ਕਰਦੀ ਹੈ। ਕਹਿੰਦੀ ਵੀ ਇਹ ਗਲਤ ਗੱਲ ਹੈ, ਤੁਸੀਂ ਕਿਤੇ ਮਹਿਲ ਹੋਰ ਬਣਾ ਲਓ, ਇਹ ਨਹੀਂ ਕੱਟਣ ਦੇਣੇ ਅਸੀਂ। ਹਾਂ। ਉੱਥੇ ਜੱਦੋ-ਜਹਿਦ ਹੁੰਦੀ, ਸੈਨਾਪਤੀ ਕਹਿੰਦਾ ਵੀ ਸਾਨੂੰ ਰਾਜੇ ਦਾ ਹੁਕਮ ਹੈ ਵੀ ਤੂੰ ਆਪਣੀ ਚਲੀ ਜਾ, ਤੇ ਨਹੀਂ ਤੂੰ ਵੀ ਜਾਨ ਤੋਂ ਹੱਥ ਧੋ ਬੈਠੇਂਗੀ, ਫਾਇਦਾ ਕੋਈ ਨਹੀਂ। ਜਦੋਂ ਉਹ ਕੱਟਣ ਲੱਗਦੀ ਆ, ਉਹ ਦਰਖਤ ਨੂੰ ਐਂ ਜੱਫਾ ਪਾ ਲੈਂਦੀ ਹੈ। ਅੱਛਾ। ਦੇਖੋ ਕਿੰਨਾ ਪਿਆਰ ਦਰਖਤ ਨਾਲ। ਹਾਂ। ਦਰਖਤ ਨੂੰ ਜੱਫਾ ਪਾ ਲੈਂਦੀ ਆ ਵੀ ਨਹੀਂ, ਇਹਨੂੰ ਨਹੀਂ ਕੱਟਣ ਦੇਣਾ ਮੈਂ। ਸੈਨਾਪਤੀ ਕਹਿੰਦਾ ਵੀ ਨਹੀਂ, ਤੈਨੂੰ ਵੀ ਨਾਲ ਹੀ ਕੱਟ ਦਿੱਤਾ ਜਾਊ। ਉਹ ਕਹਿੰਦੀ ਫੇਰ ਕੱਟ ਦਿਓ, ਪਰ ਮੈਂ ਆਪਦੇ ਜਿਉਂਦੇ ਜੀ ਇਹਨੂੰ ਨਹੀਂ ਕੱਟਣ ਦਿੰਦੀ। ਹਾਂ। ਉਹ ਪਹਿਲਾਂ ਉਹਨੂੰ ਮਾਰ ਦਿੰਦੇ ਆ, ਅਮਰਤਾ ਦੇਵੀ ਨੂੰ।
ਅੱਛਾ, ਵੱਢ ਦਿੰਦੇ ਆ।
ਵੱਢ ਦਿੰਦੇ ਆ ਉਹਨੂੰ। ਓਹੋ। ਉਹਦੀਆਂ ਦੋ ਬੇਟੀਆਂ ਆਉਂਦੀਆਂ ਭੱਜ ਕੇ, ਉਹ ਚਿੰਬੜ ਜਾਂਦੀਆਂ ਦਰਖਤ ਨੂੰ, ਉਹਨਾਂ ਨੂੰ ਵੀ ਮਾਰ ਦਿੰਦੇ ਆ। ਫਿਰ ਉਹਦੇ ਘਰ ਵਾਲਾ ਆਉਂਦਾ, ਉਹਨੂੰ ਵੀ ਮਾਰ ਦਿੰਦੇ ਆ। ਅੱਛਾ। ਰੌਲਾ ਪੈ ਜਾਂਦਾ ਹੈ, ਹਾਂ, ਸਾਰੇ ਪਿੰਡ 'ਚ। ਸਾਰਾ ਪਿੰਡ ਭੱਜਿਆ ਆਉਂਦਾ। ਠੀਕ ਹੈ। ਤੇ ਉਹ ਮਾਰਨ ਲੱਗ ਜਾਂਦੇ ਆ।
ਵਿਰੋਧ ਕਰਦੇ ਜਾਣੀ ਉਹ।
ਵਿਰੋਧ ਕਰਨ ਤੇ ਮਾਰਨ ਲੱਗ ਜਾਂਦੇ ਆ। ਅੱਛਾ। ਠੀਕ ਹੈ ਜੀ, ਲਾਸ਼ਾਂ ਹੀ ਲਾਸ਼ਾਂ ਢੇਰ ਵਜਾ ਦਿੰਦੇ ਆ। ਰਾਜੇ ਤੱਕ ਖਬਰ ਪਹੁੰਚਦੀ ਹੈ, ਕੋਈ ਹੋਊ ਸਾਧਨ ਉਹਨਾਂ ਦਾ। ਤੇ ਰਾਜਾ ਆਰਡਰ ਦਿੰਦਾ ਸੈਨਾਪਤੀ ਨੂੰ ਵੀ ਤੂੰ ਵਾਪਸ ਆ ਜਾ, ਵੀ ਇਹ ਕੰਮ ਨਹੀਂ ਕਰਨਾ। ਉਹ ਸੈਨਾ ਲੈ ਕੇ ਵਾਪਸ ਚਲਾ ਜਾਂਦਾ ਹੈ। 363 ਜਾਣੇ ਸ਼ਹੀਦ ਹੋ ਜਾਂਦੇ ਆ ਉੱਥੇ। ਅੱਛਾ। ਦਰਖਤ ਦੀ ਖਾਤਰ 363 ਜਾਣੇ ਸ਼ਹੀਦ ਹੋ ਜਾਂਦੇ ਆ। ਤੇ ਮੀਂਹ ਹੁਣ ਇੱਥੇ ਹੀ ਪੈਣਾ, ਹੋਰ ਸਾਡੇ ਪਵੇ? ਹਾਂ। ਹੈਂ?
ਹਾਂ।
ਬਾਈ ਜੀ, 298 ਮਰਦ, ਹਾਂ, 65 ਔਰਤਾਂ ਸ਼ਹੀਦ ਹੋਈਆਂ। ਫੇਰ ਤਰਥੱਲੀ ਮੱਚ ਜਾਣੀ ਸੀ।
ਢੇਰ ਲੱਗ ਗਿਆ ਹੋਣਾ ਲਾਸ਼ਾਂ ਦਾ।
ਬਿਸ਼ਨੋਈ ਸਮਾਜ ਇਕੱਠਾ ਹੋ ਗਿਆ, ਰੌਲਾ ਪਿਆ। ਉਹ ਕਹਿੰਦੇ ਵੀ ਅਸੀਂ ਆਪਦੇ ਜਿਉਂਦੇ ਜੀ ਦਰਖਤ ਨਹੀਂ ਕੱਟਣ ਦੇਵਾਂਗੇ। ਠੀਕ ਹੈ, ਨਾ ਅਸੀਂ ਸ਼ਿਕਾਰ ਕਰਨ ਦੇਵਾਂਗੇ ਕਿਸੇ ਜਾਨਵਰ ਦਾ ਇੱਥੇ। ਫੇਰ ਰਾਜਾ ਆਇਆ, ਪਗੜੀ ਲਾਹ ਕੇ, ਨੰਗੇ ਪੈਰ ਮਾਫੀ ਮੰਗੀ। ਉਹ ਤਾਂਬਰ ਪੱਤਰ ਕਹਿੰਦੇ ਹੁੰਦੇ, ਉਹ ਲਿਖ ਕੇ ਦਿੱਤਾ। ਅੱਛਾ। ਵੀ ਅੱਜ ਤੋਂ ਬਾਅਦ ਮੇਰੇ ਰਾਜ ਦੇ ਅੰਦਰ ਨਾ ਕੋਈ ਦਰਖਤ ਕੱਟਿਆ ਜਾਊਗਾ ਤੇ ਨਾ ਸ਼ਿਕਾਰ ਖੇਡਿਆ ਜਾਊਗਾ। ਬਿਲਕੁਲ ਬੰਦ, ਬੈਨ।
ਅੱਛਾ।
ਇਸ ਤਰ੍ਹਾਂ ਬਿਸ਼ਨੋਈ ਸਮਾਜ ਦੀ ਜਿੱਤ ਹੁੰਦੀ ਹੈ।
ਹੂੰ।
ਪਰ ਹੁੰਦੀ ਹੈ ਇੰਨੀਆਂ ਕੁਰਬਾਨੀਆਂ ਦੇ ਕੇ, ਫਿਰ ਦਰਖਤ ਬਚਦੇ ਆ।
ਸਹੀ ਗੱਲ ਆ।
ਠੀਕ ਹੈ।
ਹੂੰ।
ਤੇ ਉਦੋਂ ਤੋਂ ਜਿਹੜਾ ਉਹ ਜੰਡ ਹੈ, ਖੇਜੜੀ ਹੈ, ਉਹ ਕੀ ਦਿੰਦਾ?
ਹਾਂ ਹਾਂ। ਹੂੰ।
ਉਹਨੂੰ ਲੱਗਦੀ ਹੈ ਸਾਂਗਰੀ, ਜਿਹੜੀ ਫਲੀ ਲੱਗਦੀ ਹੈ ਨਾ, ਉਹਨੂੰ ਸਾਂਗਰੀ ਕਹਿੰਦੇ ਆ ਫਲੀ ਨੂੰ।
ਉਹ ਕੀ ਹੁੰਦੀ ਹੈ? ਅੱਛਾ, ਸਾਂਗਰੀ।
ਉਹ ਕੱਚੀ ਤੋੜਨੀ ਹੁੰਦੀ ਹੈ, ਉਹਦੀ ਸਬਜ਼ੀ ਬਣਦੀ ਹੈ।
ਅੱਛਾ।
ਸਭ ਤੋਂ ਮਹਿੰਗੀ ਸਬਜ਼ੀ ਹੈ ਰਾਜਸਥਾਨ ਦੀ, 1200 ਰੁਪਏ ਕਿੱਲੋ ਵਾਲੀ।
ਅੱਛਾ, ਜਿਹੜੀ ਜੰਡ ਨੂੰ ਲੱਗਦੀ ਆ।
ਜੰਡ ਨੂੰ ਲੱਗਦੀ ਹੈ।
ਠੀਕ ਆ।
ਤੇ ਜਿਹੜੇ ਪੱਤੇ ਆ ਉਹਦੇ, ਉਹ ਵੀ 1000 ਰੁਪਏ ਕੁਆਂਟਲ ਵਿਕਦੇ ਆ।
ਹੂੰ। ਅੱਛਾ।
ਉਹਨੂੰ ਗਰਮੀਆਂ ਦੇ ਵਿੱਚ ਸਾਂਗ ਲੈਂਦੇ ਆ, ਸਿਆਲਾਂ ਦੇ ਵਿੱਚ ਉਹ ਫੇਰ ਫੇਰ ਫੁੱਟ ਜਾਂਦਾ ਤੇ ਉਹਦੇ ਪੱਤੇ ਝਾੜ ਕੇ ਬੱਕਰੀਆਂ ਖਾਂਦੀਆਂ, ਊਠ ਖਾਂਦੇ ਆ, ਜਾਨਵਰਾਂ ਨੂੰ ਪਾਉਂਦੇ ਆ।
ਹੂੰ। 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 ਅੱਛਾ।
ਠੀਕ ਹੈ ਨਾ?
ਹੂੰ।
ਤੇ ਅਸੀਂ ਕੀ ਕਰਦੇ ਆ?
ਹਾਂ।
ਅਸੀਂ ਵੇਂਹਦੇ ਹੀ ਨਹੀਂ।
ਹੂੰ।
ਠੀਕ ਹੈ, ਅਸੀਂ ਨਾਲ ਕੱਟਦੇ ਆ ਦਰਖਤ,
ਹੂੰ।
ਰੋਡ ਕੱਟਤੇ ਸਾਰੇ, ਦਰਖਤ ਛੱਡੇ ਹੀ ਕੋਈ ਨਹੀਂ।
ਹੂੰ। ਹੂੰ।
ਮੈਨੂੰ ਨਹੀਂ ਲੱਗਦਾ ਆਪਣੇ ਕਿਸੇ ਨੇ ਦਰਖਤ ਲਾਇਆ ਹੋਊਗਾ।
ਹੂੰ।
ਠੀਕ ਹੈ, ਜੇ ਕੋਈ ਲਾਉਂਦਾ ਵੀ ਹੈ, ਮੰਨ ਲਾ ਕੋਈ ਬੂਟਿਆਂ ਦਾ ਲੰਗਰ ਲਾਉਂਦਾ, ਲੈ ਜਾਂਦੇ ਆ, ਲਾ ਦਿੰਦੇ ਆ।
ਹੂੰ। ਹੂੰ। ਹੂੰ।
ਠੀਕ ਹੈ, ਪਹਿਲਾਂ ਤਾਂ ਜਗ੍ਹਾ ਵੇਂਹਦੇ ਆ ਵੀ ਲਾਈਏ ਕਿਹਦੇ ਥਾਂ 'ਚ ਯਾਰ, ਆਪਾਂ ਆਪਦੇ ਦਾ ਥਾਂ ਥੋੜ੍ਹਾ ਲਾਉਣਾ ਨਹੀਂ।
ਹੂੰ। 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 ਹਾਂ।
ਠੀਕ ਹੈ,
ਹੂੰ।
ਤੇ ਉਹ ਜਦੋਂ ਦੂਜੇ ਦੇ ਥਾਂ 'ਚ ਲਾਉਣਾ ਜਾ ਕੇ, ਉੱਥੇ ਪਾਣੀ ਕੌਣ ਪਾਊਗਾ?
ਹੂੰ।
ਤੇ ਨਹਿਰਾਂ 'ਤੇ ਮਾਰੂ ਦਰਖਤ ਖੜ੍ਹੇ ਆ, ਸਪੈਦਾ ਵਗੈਰਾ, ਉਹ ਕੰਮ ਦਾ ਨਹੀਂ।
ਹੂੰ। ਹੂੰ।
ਲਾਉਣੀ ਕੀ ਚਾਹੀਦੀ? ਹੁਣ ਰਾਜਸਥਾਨ ਨੇ ਨਿੰਮ ਲਾਈ ਹੈ।
ਨਿੰਮ ਬਹੁਤ ਲਾਈ ਹੈ, ਹਾਂ।
ਜਿਹੜੇ ਪਿੰਡਾਂ ਦੇ ਰੋਡ ਹੈ, ਪਿੰਡਾਂ ਦੇ ਵਿੱਚ ਹੈ, ਨਿੰਮ ਹੀ ਨਿੰਮ ਲਾਤੀ ਇਹਨਾਂ ਨੇ,
ਹੂੰ। ਬਹੁਤ ਲੱਗੀ ਨਿੰਮ, ਹਾਂ।
ਕਿਉਂਕਿ ਬਿਮਾਰੀਆਂ ਤੋਂ ਬਚਾਊਗੀ
ਹੂੰ।
ਨਿੰਮ।
ਤੁਸੀਂ ਦੇਖੋ ਬਾਬਾ ਜੀ, ਇਹਨਾਂ ਨੂੰ ਕਿੰਨੇ ਸਾਲ, 100 ਸਾਲ ਪਹਿਲਾਂ ਵੀ, 1700 ਸਾਲ ਸਦੀ ਦੀ ਗੱਲ ਆ, 17ਵੀਂ ਸਦੀ ਦੀ।
ਹਾਂ, 17ਵੀਂ ਸਦੀ ਦੀ ਗੱਲ ਹੈ ਇਹ।
ਉਹ ਉਦੋਂ ਉਹਨਾਂ ਨੂੰ ਗਿਆਨ ਸੀਗਾ ਵੀ ਦਰਖਤ ਨਹੀਂ ਵੱਢਣਾ ਸੀ।
ਹਾਂ,
ਹੈਂ, ਤੇ ਆਪਣੇ ਅੱਜ ਵੀ ਲੋਕਾਂ ਨੂੰ ਨਹੀਂ ਪਤਾ ਗਾ ਉੱਥੇ ਪੰਜਾਬ 'ਚ।
ਯਾਰ ਸਾਡੇ ਪੈਸੇ ਦੀ ਦੌੜ ਲੱਗ ਚੁੱਕੀ ਹੈ, ਦਰਖਤ ਨੂੰ ਵੇਚਿਆ ਜਾ ਰਿਹਾ ਹੈ।
ਹੂੰ। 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 ਹੂੰ।
ਠੀਕ ਹੈ, ਇੱਥੇ ਅੱਜ ਵੀ ਦੁੱਧ ਬਹੁਤ ਘੱਟ ਘਰ ਵੇਚਦੇ ਆ,
ਹੂੰ। ਹੂੰ। ਹੂੰ।
ਅੱਜ ਵੀ।
ਇਹ ਬਾਬਾ ਜਿਹੜੀਆਂ ਆਪਣੇ ਜੰਡ ਨੂੰ ਲੀਰਾਂ ਜਿਹੀਆਂ ਬੰਨੀਆਂ ਹੁੰਦੀਆਂ, ਉਹਦੀ ਪੂਜਾ ਕਰਦੇ, ਇਹਦਾ ਮਤਲਬ ਇਹ ਵੀ ਤਾਂ ਬਣਿਆ ਵਾ ਹਨਾ ਇਹ ਉਦੋਂ।
ਹਾਂ, ਜੰਡ ਦਾ ਸਥਾਨ ਤਾਂ ਇੱਥੋਂ ਹੀ ਸ਼ੁਰੂ ਹੋਇਆ, ਪੂਜਾ ਤਾਂ ਰਾਜਸਥਾਨ 'ਚੋਂ ਸ਼ੁਰੂ ਹੋਈ ਹੈ।
ਹਾਂ, ਇੱਥੋਂ ਸ਼ੁਰੂ ਪੂਜਾ ਦਾ। ਹਾਂ, ਲਾਲ ਦੀਆਂ ਲੀਰਾਂ ਬੰਨ੍ਹ ਦਿੰਦੇ ਆ ਹਨਾ ਜੰਡ।
ਠੀਕ ਹੈ, ਹਾਂ ਹਾਂ, ਆਪਣੇ ਜਾਣੀ ਮਤਲਬ ਨਹੀਂ ਪਤਾ ਹੁੰਦਾ।
ਮਤਲਬ ਨਹੀਂ ਪਤਾ ਉਹਦਾ ਹਨਾ।
ਹਾਂ, ਆਪਣੇ ਤਾਂ ਬੰਨ ਬੰਨ ਲੀਰਾਂ ਭਾਰਾ ਕਰ ਦਿੰਦੇ ਵਿਚਾਰੇ ਨੂੰ, ਤੇ ਵੈਸੇ ਸ਼ੁਰੂ ਇੱਥੋਂ ਹੀ ਹੋਇਆ ਉਹ।
ਹਾਂ। ਹੂੰ।
ਤੇ ਬਾਕੀ ਯਾਰ ਸਾਡੇ ਤਾਂ ਮੇਰੀ ਗੱਲ ਸੁਣ, ਸਾਡੇ ਤਾਂ ਤੇਰੀ ਇੱਛਾ ਹੈ, ਜਿੱਥੇ ਤੂੰ ਮੱਥਾ ਟੇਕ ਦੇਂਗਾ ਉੱਥੇ ਹੀ ਬਾਬਾ ਹੈ।
ਹੂੰ। ਹਾਂ।
ਠੀਕ ਹੈ।
ਹੂੰ।
ਜਿਹੜਾ 5-4 ਦਿਨ ਨਹੀਂ ਨਹਾਤਾ ਉਹਦੇ ਪੈਰੀਂ ਹੱਥ ਲਾ ਦੇ ਕਹਿਣਗੇ ਸਾਧ ਹੈ, ਬਾਬਾ ਹੈ ਇਹ।
ਹੂੰ। ਹੂੰ।
ਸਾਡੇ ਤਾਂ ਪਤਾ ਨਹੀਂ ਕਿਉਂ ਲੋਕਾਂ ਨੂੰ ਗੁਰੂ ਘਰ ਤੋਂ ਵਿਸ਼ਵਾਸ ਉੱਠਦਾ ਹੈ, ਮੰਦਰਾਂ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ।
ਹੂੰ। ਹੂੰ।
ਬਿਲਕੁਲ
ਸਹੀ ਗੱਲ ਆ ਬਾਬਾ।
ਹਲੇ ਸਾਡੇ ਪੰਜਾਬ ਦੇ ਵਿੱਚ ਇੱਕ ਮੁਸਲਮਾਨ ਹੈ ਜਿਹੜਾ ਇਹ ਚੀਜ਼ਾਂ ਨੂੰ ਨਹੀਂ ਮੰਨਦਾ।
ਹੂੰ।
ਇੱਕ ਮੁਸਲਮਾਨ ਹੈ ਜਿਹੜਾ ਕਿਸੇ ਕਬਰ ਨੂੰ ਮੱਥਾ ਨਹੀਂ ਟੇਕਦਾ।
ਹੂੰ।
ਜੇ ਕਬਰ ਬਣੀ ਹੈ ਉੱਥੇ ਮੱਥਾ ਟੇਕਣ ਨੂੰ ਵੀ ਸਾਡੇ ਵਾਲੇ ਅੱਗੇ ਹੈ।
ਹੂੰ।
ਠੀਕ ਹੈ, ਉਹ ਨਹੀਂ ਹੁੰਦੇ, ਦੇਖਿਆ ਕਿਤੇ?
ਨਹੀਂ, ਪਰ ਬਹੁਤ ਘੱਟ ਹੈਗੇ ਆ ਊਂ ਤਾਂ ਵੈਸੇ, ਪਰ ਘੱਟ ਆ ਗਿਣਤੀ ਉਹਨਾਂ ਦੀ ਬਾਬਾ।
ਹੁਣ ਮਲੇਰਕੋਟਲੇ ਜਗ੍ਹਾ ਬਣੀ ਹੈ ਬਾਬੇ ਦੀ, ਉੱਥੇ ਜਾਈ ਮੱਥਾ ਟੇਕਣ ਨੂੰ ਕਿਹੜਾ ਹਾੜ ਹੁੰਦਾ ਨਾ, ਹਾੜ ਦੇ ਵਿੱਚ ਮੌਤ ਪੈ ਜਾਂਦੀ ਹੈ ਮੱਥਾ ਟੇਕਣ ਨੂੰ।
ਹੂੰ। ਹਾਂ। ਹੂੰ। ਹੂੰ। ਹੂੰ।
ਤੇ ਹੁੰਦੇ ਕੌਣ ਹੈ? ਹਿੰਦੂ ਤੇ ਸਿੱਖ।
ਹੂੰ।
ਮੁਸਲਮਾਨ ਨਹੀਂ ਦੀ ਟੋਪੀ ਵਾਲਾ ਕੋਈ।
ਸਹੀ ਗੱਲ ਆ।
ਮੁਸਲਮਾਨਾਂ ਦਾ ਕੰਮ ਹੈ ਸਿਰਫ ਜਿਹੜੇ ਉਹ ਘਰ ਹੈ ਜਿਨ੍ਹਾਂ ਦੇ ਕਬਜ਼ੇ 'ਚ ਜਗ੍ਹਾ ਹੈ, ਉਹਨਾਂ ਨੇ ਦਿਨ ਵੰਡੇ ਪਏ ਹੈ ਵੀ ਆਹ ਵੀਰਵਾਰ ਤੁਹਾਡਾ, ਆਹ ਵੀਰਵਾਰ ਸਾਡਾ, ਆਹ ਵੀਰਵਾਰ ਸਾਡਾ, ਕਮਾਈ।
ਹੂੰ। ਹੂੰ। ਹਾਂ। ਹਾਂ। ਹਾਂ।
ਠੀਕ ਹੈ, ਦੁਕਾਨ ਖੋਲ੍ਹੀ ਵੀ ਹੈ।
ਦੁਕਾਨ ਖੋਲ੍ਹੀ ਵੀ ਆ। ਹੂੰ।
ਸਾਡੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਯਾਰ ਉਹਨਾਂ ਨੂੰ ਬਾਬਾ ਕਿਉਂ ਨਹੀਂ ਕੋਈ ਕਹਿੰਦਾ, ਉਹ ਸਾਰੇ ਹੀ ਖਾ ਜਾਂਦੇ ਆ।
ਹੂੰ। ਹੂੰ। ਹਾਂ।
ਲੋਕ ਕਹਿੰਦੇ ਆ ਘੋੜਾ ਚੜਾਉਣ ਚੱਲਿਆ ਮੈਂ, ਉੱਥੇ ਲਿਜਾ ਕੇ ਬੱਕਰਾ ਛੱਡ ਦਿੰਦੇ ਆ।
ਹੂੰ। ਹੂੰ।
ਉਹਨਾਂ ਦਾ ਬੱਕਰੇ ਛੱਡਣਾ ਤੇ ਇੱਕ ਜਗ੍ਹਾ ਬਣੀ ਵੀ ਹੈ, ਉੱਥੇ ਛੱਡਦੇ ਆ।
ਹੂੰ।
ਜਦੋਂ ਚੰਗੇ ਹੋ ਜਾਂਦੇ ਆ ਜਿਹੜੇ ਤੇ ਜਿਹਦੇ ਦਿਨ ਚ ਆਉਂਦਾ ਛੱਡ ਕੇ ਤੇ ਬੱਕਰੇ ਬਾਅਦ ਚ ਟਰੱਕ ਭਰਾਉਂਦੇ ਆ, ਉਹ ਬਾਹਰ ਭੇਜਦੇ ਵੇਚਦੇ ਆ।
ਹੂੰ। ਹਾਂ, ਸਹੀ। ਹੂੰ।
ਠੀਕ ਹੈ,
ਹੂੰ।
ਤੇ ਜੇ ਉਹੀ ਇੰਨੀ ਕਮਾਈ ਕਿਸੇ ਸਿੱਖ ਧਰਮ 'ਚ ਹੁੰਦੀ ਤੇ ਮਲੇਰਕੋਟਲਾ ਸਾਰਾ ਖਰੀਦਿਆ ਹੋਣਾ ਸੀ ਭਾਈ, ਜਗ੍ਹਾ ਹੀ ਬਣੀ ਹੁੰਦੀ ਉਹਨੇ ਥਾਂ 'ਚ ਤਾਂ।
ਹੂੰ। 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 ਹਾਂ, ਬਿਲਕੁਲ ਸਹੀ ਗੱਲ ਆ।
ਕਿਤੇ ਉੱਥੇ ਹੀ ਮਾੜੀ ਮੋਟੀ ਵਧੀ ਆ, ਉਹ ਵਧੀ ਨਹੀਂ।
ਹੂੰ।
ਠੀਕ ਹੈ, ਪਰ ਰਾਜਸਥਾਨ ਦੇ ਵਿੱਚ ਇਹ ਚੀਜ਼ਾਂ ਨਹੀਂ ਹੈ।
ਹੂੰ।
ਰਾਜਸਥਾਨ ਦੇ ਵਿੱਚ ਮੰਨਦੇ ਆ ਇੱਕ ਓਮ ਬੰਨੇ ਨੂੰ।
ਕਿਹਨੂੰ ਮੰਨਦੇ ਬਾਬਾ?
ਓਮ ਬੰਨਾ ਇੱਕ ਐਸਾ ਸ਼ਖਸ ਹੋਇਆ, ਉਹਦੀ ਜਗ੍ਹਾ ਬਣੀ ਹੈ ਆ ਜੋਧਪੁਰ ਤੋਂ ਅੱਗੇ ਮੇਨ ਜਗ੍ਹਾ ਉਹ।
ਹਾਂ। ਅੱਛਾ।
ਪਾਲੀ ਦੇ ਤੇ ਜੋਧਪੁਰ ਦੇ ਵਿੱਚ।
ਹਾਂ।
ਉਹਦਾ ਐਕਸੀਡੈਂਟ ਹੋ ਗਿਆ ਸੀ।
ਅੱਛਾ।
ਮੋਟਰਸਾਈਕਲ ਤੇ।
ਅੱਛਾ।
ਐਕਸੀਡੈਂਟ ਹੋ ਗਿਆ, ਮੌਤ ਹੋ ਗਈ।
ਹੂੰ।
ਹਜੇ ਵਿਆਹਿਆ ਨਹੀਂ ਸੀ।
ਹੂੰ।
ਪੁਲਿਸ ਨੇ ਲਾਸ਼ ਕਬਜ਼ੇ 'ਚ ਲੈ ਲਈ ਤੇ ਮੋਟਰਸਾਈਕਲ ਕਬਜ਼ੇ 'ਚ ਲੈ ਲਿਆ, ਉਹਨੂੰ ਥਾਣੇ ਲਿਆਂਦਾ।
ਹੂੰ।
ਠੀਕ ਹੈ, ਤੇ ਪੋਸਟਮਾਸਟਰ ਕਰਕੇ ਜੋ ਵੀ ਹੈ ਲਾਸ਼ ਵਾਰਸਾਂ ਨੂੰ ਦੇਤੀ।
ਹੂੰ। ਹੂੰ।
ਸਵੇਰੇ ਉਹ ਕੀ ਵੇਂਹਦੇ ਹੈ ਗੌਰ ਨਾਲ, ਤੇ ਦੂਜੇ ਤੀਜੇ ਦਿਨ ਨਿਗਾਹ ਮਾਰੀ ਉਹਨਾਂ ਨੇ ਥਾਣੇ 'ਚ। ਉਹ ਕਹਿੰਦੇ ਮੋਟਰਸਾਈਕਲ ਹੀ ਲੈ ਗਿਆ ਕੋਈ ਉਹਦਾ ਚੱਕ ਕੇ ਯਾਰ ਬੰਦੇ ਦਾ।
ਅੱਛਾ।
ਉਹ ਕਹਿੰਦੇ ਐਂ ਕਿਵੇਂ ਹੋ ਗਿਆ?
ਹਾਂ।
ਜਦੋਂ ਭਾਲ ਸ਼ੁਰੂ ਕਰਦੇ ਆ, ਹੌਲੀ ਹੌਲੀ ਪਤਾ ਲੱਗਦਾ ਕਿ ਮੋਟਰਸਾਈਕਲ ਉੱਥੇ ਖੜਾ ਜਿੱਥੇ ਐਕਸੀਡੈਂਟ ਹੋਇਆ ਸੀ।
ਹਾਂ। ਅੱਛਾ।
ਮੋਟਰਸਾਈਕਲ ਉੱਥੇ ਖੜਾ ਹੈ ਜਿੱਥੇ ਐਕਸੀਡੈਂਟ ਹੋਇਆ ਸੀ।
ਅੱਛਾ। ਹਾਂ।
ਉਹ ਦੂਜੇ ਦਿਨ ਫੇਰ ਜਾਂਦੇ ਆ, ਫੇਰ ਵੇਂਹਦੇ ਆ, ਲਿਆਉਂਦੇ ਆ ਚੱਕ ਕੇ।
ਹਾਂ।
ਮੋਟਰਸਾਈਕਲ ਫੇਰ ਚਲਿਆ ਜਾਂਦਾ।
ਅੱਛਾ।
ਫੇਰ ਪਤਾ ਲੱਗਦਾ ਮੋਟਰਸਾਈਕਲ ਫੇਰ ਉੱਥੇ ਖੜਾ, ਫਿਰ ਤਾਂ ਸਿੱਧੇ ਹੀ ਜਾਂਦੇ ਆ ਉਹ।
ਅੱਛਾ।
ਫਿਰ ਉਹ ਨਿਗਾਹ ਰੱਖਦੇ ਆ। ਤਾਂ ਮੋਟਰਸਾਈਕਲ ਇਕੱਲਾ ਹੀ ਜਾ ਰਿਹਾ ਸਟਾਰਟ ਹੋ।
ਅੱਛਾ।
ਫਿਰ ਉਹਨਾਂ ਨੇ ਮੋਟਰਸਾਈਕਲ ਉੱਥੇ ਹੀ ਖੜਾਤਾ। ਫਿਰ ਉੱਥੇ ਉਹਦੀ ਜਗ੍ਹਾ ਬਣੀ ਆ ਉਹ ਬੰਨੇ ਦੀ, ਠੀਕ ਹੈ ਨਾ?
ਠੀਕ ਹੈ।
ਬਸ ਉਹਨੂੰ ਜ਼ਰੂਰ ਮੰਨਦੇ ਆ, ਕਿਉਂਕਿ ਉਹ ਹੈ ਵੀ ਪ੍ਰਤੱਖ ਸੀ, ਸਾਰਿਆਂ ਦੇ ਸਾਹਮਣੇ ਸੀ ਕਿ ਉਹ ਬੰਦਾ ਭਗਤ ਸੀ, ਕੋਈ ਨਾਰਮਲ ਬੰਦਾ ਨਹੀਂ ਸੀ।
ਹਾਂ। ਹਾਂ।
ਤੇ ਉਹਦੇ ਅੱਜ ਵੀ ਜਿੱਥੇ ਵੀ ਉਹਦੀ ਜਗ੍ਹਾ ਬਣੀ ਹੋਊਗੀ, ਉਹਦੇ ਮੋਟਰਸਾਈਕਲ ਖੜਾ ਹੁੰਦਾ ਵਿੱਚ ਪਹਿਲਾਂ। ਬਹੁਤ ਮੋਟਰਸਾਈਕਲ ਚੜ੍ਹਦੇ ਆ ਉਹਦੇ।
ਹਾਂ।
ਠੀਕ ਹੈ, ਬਹੁਤ ਡਰਾਈਵਰ ਬਹੁਤ ਮੰਨਦਾ ਉਹਨੂੰ।
ਅੱਛਾ।
ਡਰਾਈਵਰ ਇੱਧਰਲੇ ਕਹਿੰਦੇ ਕੋਈ ਸਾਡਾ ਡਰਾਈਵਰ ਸੀ।
ਅੱਛਾ।
ਮੈਂ ਕਿਹਾ ਕੋਈ ਵੱਡੀ ਗੱਲ ਨਹੀਂ ਕਿ ਜਿਹੜਾ ਸਾਧੂ ਸੰਤ ਹੈ, ਉਹ ਡਰਾਈਵਰ ਹੀ ਹੈ।
ਹਾਂ।
ਕਿਉਂਕਿ ਆਪਣੇ ਲੋਕੋ ਵਾਲੀ ਜਿਹੜੀ ਗੱਦੀ ਹੈ ਲੰਮੇ ਸੰਤਾਂ ਦੀ, ਆਪਾਂ ਸੁਣਦੇ ਹੀ ਆ ਕਿੰਨੀ ਪਾਵਰਫੁੱਲ ਸ਼ਕਤੀ ਵਾਲੀ ਜਗ੍ਹਾ ਹੈ। ਪਰ ਜਿਹੜੇ ਲੰਮੇ ਸੰਤ ਸੀ, ਉਹ ਵੀ ਪਹਿਲਾਂ ਡਰਾਈਵਰ ਸੀ ਕਲਕੱਤੇ।
ਅੱਛਾ।
ਮੈਂ ਉਹਨਾਂ ਦੀ ਜ਼ਬਾਨੀ ਸੁਣੀ ਹੈ ਕਥਾ।
ਅੱਛਾ।
ਦੱਸਦੇ ਹੁੰਦੇ ਸੀ ਸਾਨੂੰ।
ਹਾਂ।
ਉਹ ਕਹਿੰਦਾ ਜਦੋਂ ਮੈਂ ਆਇਆ ਆਇਆ ਸੀ ਨਾ, ਮਤਲਬ ਕਿ ਮੈਂ ਕਲਕੱਤਿਓਂ ਆਇਆ ਤੇ ਮੈਂ ਜਰਦਾ ਲਾਉਂਦਾ ਹੁੰਦਾ ਸੀ। ਤੇ ਹੁਣ ਮੇਰੇ ਕੋਲੇ ਕਿਹੜੇ ਪੈਸੇ ਸੀ? ਤੇ ਮੇਰੇ ਕੋਲੇ ਜੋ ਪੈਸੇ ਨਹੀਂ ਹੋਣੇ, ਮੈਂ ਬਾਹਰਲੀ ਜਗ੍ਹਾ ਤੇ ਜਾਣਾ ਤੇ ਜਰਦੇ ਵਾਸਤੇ ਪੈਸੇ ਚੱਕ ਲੈਣੇ ਬਾਬੇ ਦਿਓ ਤੇ ਬਾਬੇ ਨੂੰ ਮੱਥਾ ਟੇਕ ਦੇਣਾ, ਬਾਬਾ ਵੀ ਜਿੱਦੇ ਆ ਗਏ 20 ਲੈ ਲਈ। ਠੀਕ ਹੈ? ਵੀ ਹੁਣ ਯਾਰ ਲਿਆਵਾਂ, ਭਾਲ ਆਉਂਦੀ ਆ।
ਅੱਛਾ।
ਤੇ ਲਿਆਉਣਾ ਤੇ ਆਪਦਾ ਕੰਮ ਚਲਾ ਲੈਣਾ। ਜਿੱਦੇ ਕਿ ਟਰੱਕ ਵਾਲੇ ਨੇ ਆਉਣਾ ਇੱਧਰ ਮੱਥਾ ਟੇਕਣ, ਉਹ ਤੋਂ ਲੈ ਕੇ 20 ਰੁਪਏ ਦੇ ਆਉਣੇ।
ਅੱਛਾ।
ਹੁਣ ਆਪਾਂ ਕਿਹੜਾ ਘਰੇ ਜਾਣਾ ਸੀ, ਹੁਣ ਕਿੱਥੇ ਜਾਣਾ? ਸਾਰਾ ਕੁਝ ਸਹੀ ਇੱਥੇ ਆਪਣਾ। ਇੱਕ ਖੇਤ ਵਾਲੇ ਬੰਦੇ ਨੇ ਪੈਸੇ ਚੱਕਦਾ ਵੇਖ ਲਿਆ ਬਾਬਾ।
ਅੱਛਾ।
ਉਹਨਾਂ ਨੇ ਵੱਡੇ ਸੰਤਾਂ ਨੂੰ ਆ ਕੇ ਦੱਸਿਆ ਕਿ ਵੀ ਤੁਹਾਡਾ ਜਿਹੜਾ ਉਹ ਚੇਲਾ ਭਾਈ ਚੋਰੀ ਕਰਦਾ ਹੈ। ਉਹ ਕਹਿੰਦਾ ਵੀ ਤੇਰੀ ਅੱਖ ਧੋਖਾ ਖਾ ਗਈ। ਆਏਂ ਨਹੀਂ ਕਹਿਣਾ, ਉਹ ਸਾਧ ਹੈ। ਉਹ ਕਿਸੇ ਗੱਲ ਨਾਲ ਸੱਦਿਆ ਸੀ ਇੱਥੇ।
ਅੱਛਾ।
ਤੈਨੂੰ ਕੀ ਪਤਾ ਕੌਣ ਆ ਉਹ?
ਤੇ ਇੱਕ ਦਿਨ ਫੇਰ ਮਹਾਰਾਜ ਵਿਖਾਉਂਦਾ ਹੁੰਦਾ, ਉਹ ਬੰਦਾ ਵੇਖਣ ਗਿਆ ਵੀ ਉਹ ਜਾਈ ਜਾਂਦਾ, ਪੈਸੇ ਚੱਕੂਗਾ। ਪਰ ਉਹ ਰੱਖਣ ਚੱਲਿਆ ਸੀ। ਠੀਕ ਹੈ। ਉਹਨੇ ਜਾ ਕੇ ਜਦੋਂ ਰੱਖੇ, 10 ਚੱਕੇ ਸੀ, 20 ਰੱਖ ਤੇ। ਉਹ ਕਹਿੰਦਾ, ਲੈ ਵੀ ਬਾਬਾ, ਅੱਜ ਵਾਲਾ ਹਿਸਾਬ ਹੋ ਗਿਆ ਆਪਣਾ। ਠੀਕ ਹੈ, ਕੱਟ ਦੇ ਖਾਤੇ ਚੋਂ।
ਅੱਛਾ।
ਤੇ ਉਹਨੇ ਪੈਰ ਫੜ ਲਏ ਬਾਹਰ ਆ ਕੇ।
ਹਾਂ।
ਕਹਿੰਦਾ, ਗਲਤੀ ਹੋ ਗਈ।
ਹਾਂ।
ਉਹ ਮੈਂ ਤਾਂ ਭਲਿਆ ਕੋਈ ਤੈਨੂੰ ਕੋਈ ਕਿਹਾ ਹੀ ਨਹੀਂ। ਜਦੋਂ ਤੂੰ ਦੇਖਿਆ ਹੀ ਚੱਕਦੇ ਉਹਨੂੰ ਤਾਂ ਚੋਰ ਹੀ ਕਹੇਂਗਾ।
ਹਾਂ।
ਜਦੋਂ ਰੱਖਦੇ ਨੂੰ ਤਾਂ ਤੂੰ ਦੇਖਿਆ ਹੀ ਨਹੀਂ।
ਹਾਂ।
ਤੂੰ ਵੀ ਗਲਤ ਨਹੀਂ, ਕੋਈ ਗੱਲ ਨਹੀਂ।
ਹਾਂ।
ਮੈਨੂੰ ਕੋਈ ਗੁੱਸਾ ਨਹੀਂ। ਕਿਉਂਕਿ ਸਾਧੂ ਥੋੜ੍ਹੀ ਗੁੱਸਾ ਕਰਦੇ ਆ ਯਾਰ।
ਨਹੀਂ, ਠੀਕ ਗੱਲ ਹੈ।
ਤੇ ਫਿਰ ਉਹਨਾਂ ਨੇ ਗਾਂਹ ਗੱਦੀ ਦਿੱਤੀ ਬਾਬਾ ਬਿੰਦਰ ਜੀ ਨੂੰ, ਰਾਊਕੇ ਵਾਲਿਆਂ ਨੂੰ।
ਅੱਛਾ।
ਉਹ ਵੀ ਵੇਖ ਲਓ, ਤੁਹਾਨੂੰ ਪਤਾ ਹੈ ਕਿ ਡਰਾਈਵਰ ਰਹੇ ਆ, ਮਾਲਵਾ ਬੱਸ ਦੇ ਮਾਲਕ ਸੀ, ਸਰਦਾਰਾਂ ਦੇ ਪੁੱਤ ਸੀ। ਅੱਜ ਵੀ ਸਰਦਾਰ ਵੱਜਦੇ ਆ। ਦੂਜਾ ਭਰਾ ਲਾਲੀ ਹੈ, ਪਰਿਵਾਰ ਕੈਨੇਡਾ ਬੈਠਾ ਹੈ। ਕੋਈ ਕਮੀ ਨਹੀਂ। ਪਰ ਪ੍ਰਮਾਤਮਾ ਦੇ ਘਰੋਂ ਆਏ ਗੱਦੀ ਵਾਸਤੇ ਸੀ।
ਹਾਂ, ਬਿਲਕੁਲ ਸਹੀ ਗੱਲ ਹੈ।
ਮੇਰੇ ਨਾਲ ਰਹੇ ਆ ਬੱਸ ਤੇ।
ਅੱਛਾ।
ਉਦੋਂ ਤੋਂ ਹੀ ਸਾਧੂ ਰੂਪ ਸੀ ਉਹਨਾਂ ਦਾ। ਠੀਕ ਹੈ, ਨਾ ਕੋਈ ਮਾੜੀ ਗੱਲ ਕਰਨੀ ਹੈ, ਨਾ, ਬਿਲਕੁਲ ਨਹੀਂ। ਤੇ ਉਹਨਾਂ ਨੇ ਵੇਖ ਲਾ, ਫਿਰ ਹੁਣ ਉਹਨਾਂ ਨੂੰ ਗੱਦੀ ਮਿਲੀ ਹੈ। ਉਹ ਗੱਦੀ ਡਰਾਈਵਰਾਂ ਦੀ ਹੈ। ਲੰਮੇ ਸੰਤ ਕਹਿੰਦੇ ਹੁੰਦੇ ਸੀ, ਸਭ ਤੋਂ ਵੱਡੀ ਭਗਤੀ ਟਰੱਕ ਡਰਾਈਵਰ ਦੀ ਹੈ। ਠੀਕ ਹੈ ਨਾ? ਮੈਨੂੰ ਆਹ ਢਾਬਾ ਉਹਨਾਂ ਨੇ ਕਰਨ ਭੇਜਿਆ ਸੀ।
ਅੱਛਾ।
ਉਹਨਾਂ ਤੋਂ ਆਗਿਆ ਲਈ ਸੀ।
ਠੀਕ ਆ।
ਉਹ ਕਹਿੰਦਾ, ਇਹਨਾਂ ਨੂੰ ਮਾੜਾ ਨਾ ਕਹੀਂ, ਧਰ ਧਰ ਭੁੱਲੇਗਾ। ਮੈਨੂੰ ਪਤਾ ਨਹੀਂ ਕਿੰਨੇ ਕੁ ਡਰਾਈਵਰਾਂ ਨੇ ਕਿਸੇ ਦੇ ਮਗਰ ਲੱਗ ਕੇ ਮਾੜਾ ਵੀ ਕਿਹਾ ਸੀ। ਵੀ ਜਦ ਤੈਨੂੰ ਪਤਾ ਹੀ ਹੈ, ਜਦੋਂ ਆਪਣਾ ਕੰਮ ਚੱਲਦਾ ਹੈ, ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ। ਪਰ ਮੈਂ ਕਦੇ ਉਹਨਾਂ ਨੂੰ ਮਾੜਾ ਨਹੀਂ। ਮੈਂ ਕਿਹਾ ਗੁੰਮਰਾਹ ਹੋਏ ਵੇ ਆ ਯਾਰ।
ਹਾਂ।
ਕੋਈ ਗੱਲ ਨਹੀਂ, ਆਪਣੇ ਅੰਨਦਾਤਾ ਹੈ ਯਾਰ। ਤਾਂ ਕੀ ਹੈ ਜੇ ਮਾੜਾ ਕਹਿ ਗਏ, ਹੈ ਨਾ? ਜਿੱਦੇ ਇਹਨਾਂ ਨੂੰ ਗਿਆਨ ਆ ਜਾਊਗਾ, ਪਤਾ ਲੱਗ ਜਾਊਗਾ, ਫਿਰ ਹਟ ਜਾਣਗੇ।
ਬਿਲਕੁਲ ਸਹੀ ਗੱਲ ਹੈ।
ਜੇ ਮੈਂ ਮਾੜਾ ਨਹੀਂ ਕਹਿਣਾ। ਅੱਜ ਤੱਕ ਕੋਈ ਬਾਂਹ ਖੜ੍ਹੀ ਕਰਕੇ ਕਹਿ ਨਹੀਂ ਸਕਦਾ ਕਿ ਯਾਰ ਤੂੰ ਮੈਨੂੰ ਗਾਲਾਂ ਕੱਢੀਆਂ ਸੀ ਬਾਬਾ, ਟਰੱਕ ਡਰਾਈਵਰ। ਤੇ ਮੈਨੂੰ, ਮੈਂ ਕਹਿੰਦਾ, ਦਾਰੂ ਪੀ ਕੇ ਪਤਾ ਨਹੀਂ ਕਿੰਨੇ ਕੁ ਕੱਢ ਗਏ ਹੋਣਗੇ ਢਾਬੇ ਤੇ। ਪਰ ਮੈਂ ਖੁਸ਼ ਹੁੰਦਾ ਸੀ ਕਿ ਮੇਰਾ ਅੰਨਦਾਤਾ ਮੈਨੂੰ ਘੂਰ ਰਿਹਾ ਹੈ। ਮੈਂ ਮੰਨੂਗਾ। ਠੀਕ ਹੈ ਵੀ ਮਤਲਬ ਇਹ ਹੈ ਵੀ ਆਪਾਂ ਜਿੱਥੋਂ ਖਾਣਾ ਹੈ, ਜਿਹਦਾ ਖਾਣਾ ਹੈ, ਜੇ ਆਪਾਂ ਉਹਦਾ ਵਿਰੋਧ ਕਰਾਂਗੇ, ਉਹਨੂੰ ਮਾੜਾ ਚੰਗਾ ਕਹਾਂਗੇ, ਤੇ ਫਿਰ ਰੱਬ ਸਾਨੂੰ ਮਾਫ ਨਹੀਂ ਕਰੂਗਾ।
ਸਹੀ ਗੱਲ ਹੈ ਬਾਬਾ।
ਹੁਣ ਮੰਨ ਲਓ ਕਈ ਵਾਰ ਤੁਹਾਡੀ ਕੋਈ ਹੈਲਪ ਕਰ ਦਿੰਦਾ ਹੈ, ਹੈਲਪ ਕਰ ਦਿੰਦਾ ਹੈ, ਉਦੋਂ ਕਿਸੇ ਟਾਈਮ ਕੋਈ ਪਤਾ ਨਹੀਂ ਕੀ ਭਟਕਣਾ ਲੱਗਦੀ ਹੈ, ਤੁਹਾਨੂੰ ਮਾੜਾ ਵੀ ਕਹਿਣ ਲੱਗ ਜਾਂਦਾ। ਪਰ ਉੱਥੇ ਤੁਹਾਡਾ ਫਰਜ਼ ਨਹੀਂ ਮਾੜਾ ਕਹਿਣ ਦਾ ਉਹਨੂੰ, ਕਿਉਂਕਿ ਤੁਹਾਡੀ ਤਾਂ ਹੈਲਪ ਕਰੀ ਹੈ ਨਾ ਉਹਨੇ। ਤੁਹਾਨੂੰ ਤਾਂ ਕੋਈ ਦਿੱਤਾ ਹੀ ਹੈ। ਤੁਹਾਡਾ ਫਰਜ਼ ਬਣਦਾ ਉਹਦੇ ਲਈ ਅਰਦਾਸ ਕਰਨ ਦਾ ਵੀ ਪਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਮੂਹਰੋਂ ਤੁਹਾਨੂੰ ਉਹ ਮਾੜਾ ਬੋਲਦਾ ਲਿਖਦਾ, ਤੁਸੀਂ ਵੀ ਮਾੜਾ ਲਿਖੋ, ਫੇਰ ਤਾਂ ਗਲਤ ਹੈ। ਮੇਰਾ ਤਾਂ ਇੱਕੋ ਹੀ ਸੁਭਾਅ ਹੈ, ਪਤਾ ਨਹੀਂ ਕਿਉਂ ਕਿ ਜਿਉਂ ਮੈਂ ਉਹ ਲਾਈਨ ਛੱਡੀ ਹੈ, ਮੈਂ smalsar ਦੇ ਵਿੱਚ ਆਇਆ। ਅੰਗਰੇਜ਼ ਸਰਪੰਚ ਆ ਜਿਹੜਾ, ਉਹ ਮੇਰਾ ਦੋਸਤ ਸੀ। ਉਹਦੇ ਕੋਲ ਹੀ ਮੈਂ ਆਉਂਦਾ ਜਾਂਦਾ ਸੀ। ਉਹਦੇ ਨਾਲ ਮੈਂ ਗੱਲ ਕਰੀ, ਮੈਂ ਕਿਹਾ ਯਾਰ ਮੈਂ ਬਿਲਕੁਲ ਇਹ ਲਾਈਨ ਚੋਂ, ਦਲਦਲ ਚੋਂ ਨਿਕਲ ਕੇ ਬਾਹਰ ਆਉਣਾ ਚਾਹੁੰਦਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਤੈਨੂੰ ਘਰ ਹੀ ਇੱਥੇ ਲੈ ਦਿੰਨੇ ਆ। ਮੈਂ ਕਿਹਾ ਵੀ ਰੱਖਿਆ ਕਰਨੀ ਪਊ ਮੇਰੀ। ਮੈਨੂੰ ਬੌਡਿਆਂ ਵਾਲਾ ਬਾਬਾ ਬਿੰਦਰ ਏਕ ਨੂਰ ਦਾ ਖਾਲਸਾ, ਮੈਨੂੰ ਕਹਿੰਦਾ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਂਦੀਆਂ, ਇੱਕ ਪਿੰਡ 'ਚ ਦੋ ਬਦਮਾਸ਼ ਨਹੀਂ ਰਹਿੰਦੇ ਹੁੰਦੇ ਇਕੱਠੇ, ਇੱਕ ਤੂੰ ਬਾਹਰੋਂ ਜਾਨਾ ਤੇ ਇੱਕ ਉੱਥੋਂ ਦਾ। ਮੈਂ ਕਿਹਾ ਆਪਾਂ ਬਦਮਾਸ਼ ਹੈ ਹੀ ਨਹੀਂ ਬਈ, ਮੈਂ ਤਾਂ ਨੋਰਮਲ ਇਨਸਾਨ ਹੈ, ਮੈਂ ਤਾਂ ਆਪਦੇ ਦਿਨ ਕੱਟਣੇ ਆ। ਮੈਂ ਆਪਦੇ ਆਪ ਨੂੰ ਮਾਰ ਕੇ ਚੱਲਿਆ, ਮੈਂ ਕੌਣ ਆ? ਮੈਂ ਤਾਂ ਨਵਾਂ ਬਣ ਕੇ ਚੱਲਿਆ। ਤੇ ਅੱਜ ਤੱਕ ਮੇਰਾ ਅੰਗਰੇਜ਼ ਨਾਲ ਕੋਈ ਰੌਲਾ ਨਹੀਂ ਪਿਆ। ਅੱਜ ਤੱਕ ਮੇਰੇ ਨਾਲ ਖੜਦਾ ਹੈ, ਕਿਉਂਕਿ ਮੈਂ ਨਵੀਂ ਜ਼ਿੰਦਗੀ ਜਿਉ ਰਿਹਾ। ਮੇਰਾ ਉਹ ਜ਼ਿੰਦਗੀ ਨਾਲ ਕੋਈ ਲੈਣਾ ਦੇਣਾ ਹੀ ਨਹੀਂ। ਕੋਈ ਵੀ ਮੁੰਡਾ ਲੜਨ ਭਿੜਨ ਵਾਲਾ, ਕੋਈ ਵੀ ਮਾੜਾ ਮੋਟਾ ਨਾਂ ਵਾਲਾ, ਸਾਰੇ ਇੱਜ਼ਤ ਕਰਦੇ ਆ ਆਪਣੀ।
ਸਹੀ ਗੱਲ ਆ, ਹਾਂ।
ਕਿਸੇ ਨਾਲ ਨਹੀਂ ਆਪਾਂ ਉੱਚਾ ਨੀਵਾਂ ਬੋਲੇ।
ਠੀਕ ਹੈ।
ਠੀਕ ਹੈ। ਹਾਂ, ਪਰ ਜਦੋਂ ਤੁਸੀਂ ਇੱਕ ਵਾਰੀ ਮਾੜੇ ਕੰਮ ਚਲੇ ਜਾਂਦੇ ਹੋ, ਪੁਲਿਸ ਨਹੀਂ ਤੁਹਾਨੂੰ ਨਿਕਲਣ ਦਿੰਦੀ।
ਹਾਂ।
ਉਹ ਬਹੁਤ ਔਖਾ ਕੰਮ। ਹੁਣ ਜਿਵੇਂ ਮੈਂ ਕੱਪੜੇ ਦੀ ਦੁਕਾਨ ਕਰੀ, ਮਹੂਰਤ ਕਰਿਆ, ਲੋਕ ਸੱਦੇ, ਪਾਠ ਚੱਲੀ ਜਾਂਦਾ ਹੈ, ਤਾਂ ਪੁਲਿਸ ਹੀ ਪੁਲਿਸ ਆ ਗਈ ਮੈਨੂੰ ਲੈਣ।
ਅੱਛਾ।
ਕਿਉਂਕਿ ਉਦੋਂ ਜਾਂਟੇ ਨੇ ਗੇਲੂ ਹੁਣੀਂ ਮਾਰੇ ਸੀ।
ਅੱਛਾ।
ਠੀਕ ਹੈ। ਯਾਰ, ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਇੱਕ ਬੰਦਾ ਦੁਕਾਨ ਦਾ ਮਹੂਰਤ ਕਰ ਰਿਹਾ ਹੈ, ਵੀ ਮਹੂਰਤ ਕਿਹੜਾ ਮੈਂ ਅੱਜ ਹੀ ਰੱਖਿਆ?
ਹਾਂ।
ਮਹੂਰਤ ਤਾਂ ਕਦੋਂ ਦਾ ਰੱਖਿਆ ਮੇਰਾ? ਫਿਰ ਇਹਦਾ ਮਤਲਬ ਯਾਰ ਤੁਸੀਂ ਚਲੇ ਜਾਓ, ਤੁਸੀਂ ਵੇਟ ਕਰ ਲਓ। ਯਾਰ, ਜਦੋਂ ਮਹੂਰਤ ਹੋ ਗਿਆ, ਉਦੋਂ ਬਾਅਦ ਮਿਲ ਲਾਂਗੇ।
ਹਾਂ।
ਤੁਸੀਂ ਸਿੱਧੇ ਆਉਂਦੇ ਆ, ਲੋਕਾਂ ਜਾਗਰੂਕ ਕਰ ਦਿੰਦੇ ਆ ਕਿ ਇਹ ਬੰਦਾ ਮਾੜਾ ਹੈ, ਕਤਲ ਕਰਤੇ।
ਹਾਂ, ਹਾਂ।
ਬਸ ਫਿਰ ਕਿਹੜਾ ਕੱਪੜਾ ਲੈਣ ਆਊਗਾ ਤੁਹਾਡੇ ਕੋਲ?
ਹਾਂ।
ਠੀਕ ਹੈ, ਮਤਲਬ ਕਿ ਕਰਦਾ ਕੋਈ ਹੈ, ਭਰਦਾ ਕੋਈ ਹੈ, ਕਿਸੇ ਨੇ ਕੁਝ ਵੀ ਕਰਤਾ ਨਾ, ਮਤਲਬ ਨਾਂ ਮੇਰਾ ਪਹਿਲਾਂ। ਮੈਨੂੰ ਇਸ ਗੱਲ ਦੀ ਅਜੇ ਤੱਕ ਸਮਝ ਨਹੀਂ ਆਈ।
ਸੁਖਪ੍ਰੀਤ ਬੁੱਢਾ ਫਰਾਰ ਹੋਇਆ, ਪੁਲਿਸ ਮੈਨੂੰ ਲੈ ਗਈ ਵੀ ਦੱਸ ਕਿੱਥੇ ਆ। ਠੀਕ ਹੈ, ਮੈਂ ਕਿੱਥੇ ਦੱਸਾਂ? ਜਾਂਟੇ ਨੇ ਗੇਲੂ ਹੁਣੀ ਮਾਰੇ, ਕਹਿੰਦੇ ਜਾਂਟਾ ਦੱਸ ਕਿੱਥੇ ਆ। ਮੈਂ ਕਿੱਥੇ ਦੱਸਾਂ? ਪੁਲਿਸ ਇੱਥੇ ਰਾਜਸਥਾਨ, ਮੈਂ ਢਾਬਾ ਵੀ ਛੱਡ ਕੇ ਚਲਿਆ ਗਿਆ। ਜਦੋਂ ਗੁਆਰੇ ਵਾਲਾ ਰੌਲਾ ਪਿਆ, ਉਹਨਾਂ ਦਿਨਾਂ 'ਚ ਪੈਂਦਾ ਹੈ।
ਅੱਛਾ।
ਠੀਕ ਹੈ, ਉਦੋਂ ਮੈਂ ਕੱਪੜੇ ਦੀ ਦੁਕਾਨ ਕਰ ਲਈ ਜਾ ਕੇ, ਸੋਚ ਲਿਆ।
ਹਾਂ।
ਤੇ ਪੁਲਿਸ ਇੱਥੋਂ ਤੱਕ ਆਈ ਹੈ, ਰਾਜਸਥਾਨ ਤੱਕ।
ਅੱਛਾ।
ਛੱਡੇ ਵੇ ਢਾਬਿਆਂ ਤੱਕ ਆਈ ਹੈ।
ਅੱਛਾ।
ਵੀ ਇਹਦੇ ਲੁਕੋਏ ਵੇ ਹੈ।
ਅੱਛਾ।
ਹੁਣ ਕੀ ਕਰੀਏ? ਜੇ ਲਾਰੈਂਸ ਦਾ ਕੋਈ ਚੱਕਰ ਪਿਆ ਤਾਂ ਮੈਨੂੰ ਲੈ ਗਏ ਵੀ ਦੱਸ ਕਿੱਥੇ ਆ, ਬੰਦੇ ਤੇਰੇ ਕੋਲੇ ਆ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਨਾਲੇ ਕਹਿੰਦੇ ਬੰਬੀਹਾ ਗਰੁੱਪ ਦੀ ਤੇ ਲਾਰੈਂਸ ਦੀ ਬਣਦੀ ਨਹੀਂ, ਨਾਲੇ ਲਾਰੈਂਸ ਵੀ ਮੇਰੇ ਵਾਲੀ ਹੈ ਤੇ ਬੁੱਢਾ ਵੀ ਮੇਰੇ ਵਾਲੀ ਹੈ। ਹਨਾ?
ਹਾਂ।
ਵੀ ਇਹ ਹੁੰਦਾ ਤੁਹਾਡੇ ਕਰਮਾਂ ਦਾ ਗੇੜ ਯਾਰ। ਜਦੋਂ ਤੁਸੀਂ ਇੱਕ ਵਾਰੀ ਦਲਦਲ 'ਚ ਵੜ ਜਾਂਦੇ ਆ ਨਾ, ਫਿਰ ਉਹ ਪੈਰ ਧੋਤੇ ਨਹੀਂ ਜਾਂਦੇ। ਵੜਨ ਤੋਂ ਪਹਿਲਾਂ 100 ਵਾਰੀ ਸੋਚੋ ਕਿ ਤੁਸੀਂ ਕਿਸ ਲਾਈਨ 'ਚ ਜਾ ਰਹੇ ਹੋ।
ਸਹੀ ਗੱਲ ਆ।
ਉਸ ਟਾਈਮ ਤੁਹਾਨੂੰ ਨਹੀਂ ਪਤਾ ਤੁਹਾਡੀ ਜ਼ਿੰਦਗੀ ਦੇ ਵਿੱਚ ਜੋਸ਼ ਹੈ, ਪਰ ਇੱਕ ਦਿਨ ਪਛਤਾਵਾ ਹੀ ਰਹਿ ਜਾਊਗਾ ਤੁਹਾਡੇ ਪੱਲੇ। ਜਿੱਦੇ ਤੁਸੀਂ ਖੜ ਕੇ ਦੇਖੋਗੇ ਵੀ ਓਨੀ ਦੂਰ ਹੀ ਅੱਗੇ ਤੇ ਓਨੀ ਦੂਰ ਹੀ ਪਿੱਛੇ ਹੈ, ਜਾਵਾਂ ਕਿੱਧਰ ਨੂੰ, ਟਾਈਮ ਓਨਾ ਹੀ ਲੱਗਣਾ ਹੈ। ਜ਼ਿੰਦਗੀ ਮੁੜਨ ਲੱਗੇ ਤਾਂ ਵੀ ਖਤਮ ਹੋ ਜਾਣੀ ਹੈ, ਜੇ ਉਹ ਗਾਂਹ ਜਾਂਦੇ ਤਾਂ ਵੀ ਖਤਮ ਹੋ ਜਾਣੀ। ਫਿਰ ਤੁਸੀਂ ਕੀ ਕਰੋਗੇ?
ਸਹੀ ਗੱਲ ਆ।
ਕਿਸੇ ਪਾਸੇ ਜੋਗੇ ਨਹੀਂ ਰਹਿਣਾ। ਇਹ ਨਵੇਂ ਬੱਚਿਆਂ ਨੂੰ ਕਹਿਣਾ, ਜਿਹੜੇ ਕੈਨੇਡਾ ਜਾ ਕੇ ਵੀ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ, ਲੜਾਈਆਂ ਕਰਦੇ ਆ, ਉਹਨਾਂ ਦੀਆਂ ਲੜਾਈਆਂ ਕਾਰਨ ਕਿੰਨੇ ਬੰਦੇ ਸਾਡੇ ਕੈਨੇਡਾ ਵਾਲਿਆਂ ਨੂੰ ਭੁਗਤਣਾ ਪਿਆ, ਕੀ ਕੀ ਕਾਨੂੰਨ ਬਣਾਤੇ। ਠੀਕ ਹੈ ਯਾਰ, ਤੁਸੀਂ ਐਡੀ ਦੂਰੋਂ ਗਏ ਹੋ, ਇੰਨੇ ਪੈਸੇ ਲਾ ਕੇ ਮਾਂ ਪਿਓ ਨੇ ਭੇਜਿਆ, ਤੁਸੀਂ ਮਿਹਨਤ ਕਰੋ, ਕੰਮ ਕਰਨ ਗਏ ਆ ਕੰਮ ਕਰੋ। ਤੁਸੀਂ ਲੜ ਕੇ ਕੀ ਸਾਬਤ ਕਰਨਾ ਚਾਹੁੰਦੇ ਆ ਬਈ? ਕੁਛ ਨਹੀਂ ਨਿਕਲਣਾ। ਫੇਰ ਤੁਹਾਨੂੰ ਚੱਕ ਕੇ ਬਰੰਗ ਲਿਫਾਫਿਆਂ ਵਾਂਗੂ ਪਿੰਡ ਭੇਜ ਦੇਣਗੇ, ਫੇਰ ਕੀ ਕਰੋਗੇ? ਜੇ ਕਿਸੇ ਨਾਲ ਹੋਈ ਹੈ ਉਹਨੂੰ ਪੁੱਛ ਕੇ ਦੇਖੋ,
ਫੇਰ ਪਛਤਾਵਾ ਰਹਿ ਜਾਂਦਾ ਬਾਬਾ ਹੋਰ।
ਠੀਕ ਹੈ, ਉਹਨੂੰ ਪੁੱਛ ਕੇ ਦੇਖੋ ਕਿ ਉਹਨਾਂ ਤੇ ਕੀ ਬੀਤਦੀ ਹੈ, ਉਹ ਪਰਿਵਾਰ ਤੇ ਕੀ ਬੀਤਦੀ ਹੈ। ਤੁਸੀਂ ਤਾਂ ਲੜ ਕੇ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ। ਇਸ ਕਰਕੇ ਠੰਡੇ ਦਿਮਾਗ ਨਾਲ ਸੋਚਿਆ ਕਰੋ। ਸਭ ਤੋਂ ਪਹਿਲਾਂ ਬੰਦਾ ਕਹਿੰਦੇ ਕਾਮਯਾਬ ਉਹ ਹੈ ਜਿਹੜਾ ਸੋਚ ਕੇ ਗੱਲ ਕਰਦਾ ਹੈ। ਜਿਹੜਾ ਭਲੜ ਭਾਂਡਾ ਪੜਕ ਦੇਣੇ ਕੱਢਤੀ, ਮਗਰੋਂ ਪਛਤਾਉਂਦਾ ਹੈ, ਫਿਰ ਉਹ ਗੱਲ ਨਹੀਂ ਬਣਦੀ। ਪਛਤਾਈ ਜਾਓ, ਗੱਲ ਤਾਂ ਕਹਿਤੀ।
ਅਗਲੇ ਤੇ ਤਾਂ ਰੜਕੂਗੀ।
ਹਾਂ, ਬਿਲਕੁਲ ਸਹੀ।
ਗੱਲ ਤਾਂ ਕਹਿ ਤੀ ਆਪਾਂ। ਇਸ ਕਰਕੇ ਬੋਲਣ ਤੋਂ ਪਹਿਲਾਂ 100 ਵਾਰ ਸੋਚੋ, ਸਿਆਣੇ ਕਹਿੰਦੇ ਆ। ਤੇ ਤੁਸੀਂ ਕਦਮ ਪੁੱਟਣ ਤੋਂ ਪਹਿਲਾਂ ਵੀ 100 ਵਾਰ ਸੋਚੋਗੇ, ਇਹ ਰਸਤਾ ਗਲਤ ਹੈ। ਸਾਰੇ ਭਰਾ ਚੰਗਾ ਸੋਚੋ, ਪੜ੍ਹੋ ਲਿਖੋ, ਕੰਮ ਕਰੋ, ਮਿਹਨਤ ਕਰੋ, ਕੋਈ ਅਫਸਰ ਬਣੋ, ਕੋਈ ਪੰਜਾਬ ਦੀ ਤਰੱਕੀ ਦਾ ਕਾਰਨ ਬਣੋ। ਠੀਕ ਹੈ ਨਾ? ਤੁਸੀਂ ਪੰਜਾਬ ਨੂੰ ਸੋਹਣੇ ਰਸਤੇ ਤੇ ਚਲਾਓ, ਦਰਖਤ ਲਾਓ, ਹਾਂ, ਪੰਜਾਬ ਨੂੰ ਸੋਹਣਾ ਸਿਰਜੋ, ਕਿਉਂਕਿ ਤੁਸੀਂ ਆਉਣ ਵਾਲਾ ਪੰਜਾਬ ਦਾ ਭਵਿੱਖ ਹੈ। ਜੇ ਲੜਾਈਆਂ ਪੜਾਈਆਂ 'ਚ ਹੀ ਪੈ ਗਏ, ਪੰਜਾਬ ਨੂੰ ਤੁਸੀਂ ਬਦਨਾਮ ਕਰ ਲਓਗੇ ਵੀ ਇਹ ਤਾਂ ਜੀ ਗੁੰਡਾਗਰਦੀ, ਇਹ ਤਾਂ ਐਂ ਹੈ, ਤਾਂ ਫਲਾਨਾ ਹੈ। ਫੇਰ ਉਹ ਬਲੇਮ ਲੱਗਣੇ ਬਹੁਤ ਆਸਾਨ ਹੋ ਜਾਣਗੇ ਪੰਜਾਬ ਤੇ ਕਿ ਇਹ ਤਾਂ ਉੱਗਰਵਾਦ ਹੈ ਜੀ। ਠੀਕ ਹੈ, ਉਹ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਪੰਜਾਬ ਨੂੰ ਕਿਹੋ ਜਿਹਾ ਬਣਾਉਣਾ। ਮੈਂ ਅੱਜ ਵੀ ਜਦੋਂ ਬੱਚੇ ਸਕੂਲ ਜਾਂਦੇ ਆ, ਮੈਂ ਵੇਖਦਾ ਉਹਨਾਂ ਦੇ ਵਿੱਚ, ਮੈਂ ਕਹਿੰਦਾ ਲੈ ਆ ਜਾਂਦੇ ਆ SHO, SSP, MLA, ਮੁੱਖ ਮੰਤਰੀ, ਕੀ ਪਤਾ ਕਿਹੜੇ ਨੇ ਕੀ ਬਣਨਾ ਇਹਨਾਂ ਚੋਂ। ਹਾਂ। ਪਰ ਆ ਜਾਂਦਾ ਸਾਰੇ ਤੁਰੇ, ਨਾ ਉਹਨਾਂ ਨੂੰ ਪਤਾ ਨਾ ਆਪਾਂ ਨੂੰ ਪਤਾ ਹੈ। ਹਨਾ?
ਉਹਨਾਂ 'ਚ ਹੀ ਹੈ ਇਹ ਤਾਂ।
ਹੈ ਉਹਨਾਂ 'ਚ ਹੀ ਹੈ। ਪਰ ਜੇ ਉਹਨਾਂ ਦੀ ਸੋਚ ਚੰਗੀ ਰਹੂ ਤਾਂ, ਮਾਂ ਪਿਓ ਦੇ ਆਖੇ ਲੱਗਣਗੇ ਤਾਂ। ਇੱਧਰਲੇ ਬੱਚੇ ਕਿਉਂ ਨਹੀਂ ਵਿਗੜਦੇ? ਤੁਹਾਨੂੰ ਕੱਲ੍ਹ ਦੱਸਿਆ ਕਿ ਮਾਂ ਪਿਓ ਦੀ ਘੂਰ ਝੱਲਦੇ ਆ। ਉਹ ਕਹਿੰਦਾ ਸਾਡੇ ਮਾਂ ਪਿਓ ਦਾ ਪਿਆਰ ਇਹ ਹੈ, ਪਿਓ ਦੀਆਂ ਜੁੱਤੀਆਂ ਤੇ ਚੱਪਲਾਂ ਪੈਂਦੀਆਂ, ਮਾਂ ਡੰਡਿਆਂ ਨਾਲ ਕੁੱਟਦੀ ਹੈ। ਇਹ ਪਿਆਰ ਹੈ। ਠੀਕ ਹੈ। ਤੇ ਸਾਡੇ ਅੱਜ ਕੱਲ੍ਹ ਦੇ ਬੱਚੇ ਇਹ ਪਿਆਰ ਲੈਣਾ ਬੰਦ ਕਰ ਦਿੱਤੇ। ਉਹ ਅੱਗੋਂ ਬੋਲਦੇ ਆ, ਮਾਂ ਪਿਓ ਦੇ ਗਲ ਪੈਂਦੇ। ਠੀਕ ਹੈ ਜੀ। ਤੋ ਜੇ ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।